ਇੱਥੇ ਫੜਿਆ ਜਾਣਾ ਈ। ਫੜ ਲਾ, ਫੜ ਲਾ, ਫੜਿਆ ਜਾਣਾ ਇੱਥੇ। ਉਹ ਜਾ ਨਿਕਲ ਗਿਆ। ਫੜ ਲਾ, ਫੜ ਲਾ, ਫੜ ਲਾ, ਫੜ ਲਾ। ਲਓ ਜੀ, ਲਾਤੀ ਜੇ ਪੰਜ ਸੌ ਦੀ ਸ਼ਰਤ ਆਪਾਂ ਤੇ ਇਹਨੂੰ ਕਿਹਾ ਵੀ ਕੁੱਕੜ ਛੱਡ ਕੇ ਇਹਦੇ ਮਗਰ ਦੌੜ ਗਿਆ, ਫੜਨਾ ਤੂੰ ਇਹਨੂੰ, ਜੇ ਤੂੰ ਫੜ ਲਿਆ ਤਾਂ ਪੰਜ ਸੌ ਰੁਪਈਆ ਤੇਰਾ, ਠੀਕ ਆ?
ਹੂੰ।
ਫੜ ਲੇਗਾ?
ਫੜ ਲਾਂਗੇ।
ਚੱਲ ਠੀਕ ਆ।
ਵਾਹਿਗੁਰੂ, ਫੜ ਲਾਂਗੇ।
ਪੰਜ ਸੌ ਦਾ ਸਵਾਲ ਪੈ ਗਿਆ ਤੇ ਦਾਣੇ ਖਵਾਉਣ ਡਿਆ ਇਹਨੂੰ ਪਹਿਲਾਂ, ਤਕੜਾ ਕਰਨ ਡਿਆ, ਦੌੜ ਦੌੜ ਚੰਗਾ। ਲਓ ਜੀ, ਹੋ ਗਿਆ ਮੁਕਾਬਲਾ ਸ਼ੁਰੂ। ਲੈ ਵੀ ਹੁਣ ਕੁੱਕੜ ਫੜਨ ਦਾ ਮੁਕਾਬਲਾ ਤੇ ਕੁੱਕੜ ਲੈਣਾ ਹੀ, ਫੜ ਇਹਨੂੰ। ਫੜ ਹਾਂ ਭਲਾ ਵੀ। ਫੜ, ਫੜ, ਫੜ। ਫੜ।
ਇਹ ਵੇਖੀ ਕਿਹੜੀ ਸ਼ੈ?
ਫੜ, ਫੜ, ਫੜ।
ਹਾਂ।
ਹੂੰ।
ਇਹ
ਲਓ ਜੀ, ਇਹ ਕੋਲ ਨਹੀਂ ਫੜਿਆ ਜਾਣਾ ਲੱਗਦਾ, ਬੰਦਾ ਢਿੱਲਾ ਥੋੜਾ ਜਿਹਾ ਪੈ ਗਿਆ। ਉਹ ਕਿੱਧਰ ਚਲ ਗਿਆ ਈ? ਓਈ ਓ। ਇਹਦੇ ਕੋਲ ਨਹੀਂ ਫੜਿਆ ਜਾਣਾ ਮੈਨੂੰ ਲੱਗਦਾ ਅੱਜ। ਇਹ ਪੰਜ ਸੌ ਰੁਪਈਆ ਹਾਰ ਜੂਗਾ, ਇਹ ਕੋ ਨਹੀਂ ਫੜਿਆ ਜਾਣਾ ਲੱਗਦਾ ਹੁਣ। ਚੱਲ।
ਆ ਵੇਖੀ ਯਾਰ।
ਪਾਸੇ ਹੋ, ਪਾਸੇ ਹੋ ਗਾੜੀ, ਪਾਸੇ ਹੋ, ਪਾਸੇ ਹੋ, ਪਾਸੇ ਹੋ। ਚੱਲ, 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 ਚੱਲ ਮਗਰ।
ਥੋੜੇ ਗਿਆ ਚਾਚਾ, ਇੱਧਰ ਨੂੰ ਪੈ।
ਚੱਲ, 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 ਫੜ ਲਾ, ਫੜ ਲਾ, ਫੜਿਆ ਜਾਣਾ ਇੱਥੇ, ਫੜਿਆ ਜਾਣਾ ਈ। ਫੜ ਲਾ, ਫੜ ਲਾ, ਫੜਿਆ ਜਾਣਾ ਇੱਥੇ। ਉਹ ਜਾ ਨਿਕਲ ਗਿਆ, ਨਿਕਲ ਗਿਆ ਇਹਦੇ ਕੋਲ ਫੇਰ। ਨਹੀਂ ਬਣੀ ਗੱਲ ਤੇਰੇ ਕੋਲ।
ਨੁੱਕਰੇ ਤੇ ਆ ਪੁੱਤ ਹੁਣ।
ਹੁਣ ਫੜ ਲਾ ਇੱਥੇ ਗਾੜੀ, ਫੇਰ ਵੜ ਜਾਣਾ ਇਹਦੇ ਵਿੱਚ। ਟਰਾਈ ਕਰਦਾ ਹੋਇਆ, ਪੰਜ ਸੌ ਰੁਪਏ ਦਾ ਸਵਾਲ ਕਹਿੰਦਾ ਫੜਦਾ ਹੋਇਆ ਚੂਚੇ ਨੂੰ। ਚੂਚਾ ਪਰ ਫੜਿਆ ਨਹੀਂ ਜਾਣ ਦਿਆ ਇਹਦੇ ਕੋਲ।
ਆਓ ਵੇਖ।
ਗਾੜੀ ਹੋ ਜਾ, ਫੜ ਲਾ, ਘੇਰਾ ਪਾ ਗਾੜੀ ਉਹਦੀ। ਚਲ ਗਿਆ ਫੇਰ ਉਧਰ।
ਚਾਚਾ, ਆ ਇੱਧਰ।
ਚੱਲ ਗਿਆ, ਪਾ ਘੇਰਾਂਗਾ। ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ। ਨਾਲ ਇਹਦੇ ਮਦਦ ਕਰਾਉਂਦੇ ਆ ਪਰ ਇਹ ਕੋ ਫੜਿਆ ਨਹੀਂ ਜਾਂਦੇ। ਚੱਲ, ਚੱਲ, ਹੁਣ ਫੜ ਲਾ, ਫੜ ਲਾ, ਕਾਬੂ ਆਇਆ ਈ ਤੇਰੇ। ਫੜ ਲਾ, ਫੜ ਲਾ, ਨੁੱਕਰ ਚ ਫੜ ਲਾ।
ਫੜ ਲਿਆ ਜੀ ਮੁੰਡੇ ਨੇ, ਮੁੰਡੇ ਨੇ ਜਿੱਤ ਲਿਆ ਜੀ ਪੰਜ ਸੌ ਹਾਰ ਕੇ। ਲੈ ਪੰਜ ਸੌ ਰੁਪਈਆ ਆਪਣਾ, ਆ ਲੈ।
ਸਾਰਾ ਆਂਦੇ।
ਜਿੱਤ ਲਿਆ ਜੀ ਮੁੰਡੇ ਨੇ ਪੰਜ ਸੌ।
ਪੰਜ ਸੌ ਨੂੰ ਮਾਰ ਗੋਲੀ, ਚੂਚਾ ਮਹਾ ਫੜਿਆ ਗਿਆ ਈ ਓ।
ਕਿੱਦਾਂ ਸੌ ਸਹੀ ਹੋਇਆ ਚੂਚਾ ਫੜ ਕੇ। ਕਿੰਨਾ ਜਿੱਤ ਲਿਆ ਪੰਜ ਸੌ ਫਿਰ? ਲਓ ਜੀ, ਪੰਜ ਸੌ ਰੁਪਈਆ ਜਿੱਤ ਲਿਆ ਤੇ ਕਹਿੰਦਾ ਹੁਣ ਲੋਹੜੀ ਤੇ ਲਿਆਉਣੇ ਮੈਂ ਗੁੱਡੇ ਇਹਦੇ। ਗੁੱਡੇ ਲਿਆ ਕੇ ਆਊ, ਪੰਜ ਸੌ ਜਿੱਤ ਲਿਆ ਜੀ ਇਹਨੇ।
ਪੀਲੀ ਅੱਖਾਂ ਦਾ ਵਾ, ਚੈੱਕ ਕਰ, ਪੀਲੀ ਤੇ ਕਾਲੀ ਅੱਖ।
ਇੱਕ ਵਾਰੀ ਪੂਰਾ ਜ਼ੋਰ ਕਰਾਤਾ ਇਹਦਾ, ਸੌ ਸਹੀ ਹੋਇਆ ਪਿਆ ਵਾ, ਮਸਾਂ ਫੜਿਆ ਗਿਆ ਇਹਦੇ ਕੋਲ।
ਬਹਿ ਜਾ, ਚ ਪਾ ਦੇ।
ਨਹੀਂ ਆਹ ਜੇ ਪੰਜ ਸੌ ਰੁਪਈਆ ਦੇ ਦਿੱਤਾ ਜੀ ਮੁੰਡੇ ਨੂੰ। ਮੁੰਡਾ ਹੁਣ ਬਹੁਤ ਖੁਸ਼ ਵਾ। ਖੁਸ਼ ਪੂਰਾ ਹੁਣ, ਪੰਜ ਸੌ ਲੈ ਕੇ ਪੂਰਾ ਖੁਸ਼ ਆ ਹੁਣ।
ਉਹ।